ਪਹਾੜੀ ਇਲਾਕਿਆਂ ਵਿੱਚ ਜਿੱਥੇ ਬਰਫ਼ਬਾਰੀ ਦਾ ਦੌਰ ਚੱਲ ਰਿਹਾ, ਉੱਥੇ ਹੀ ਉੱਤਰੀ ਮੈਦਾਨ ਇਲਾਕੇ ਵਿੱਚ ਠੰਡ ਦਾ ਸਿਤਮ ਵਧਦਾ ਹੀ ਜਾ ਰਿਹਾ ਹੈ। ਨਵੇਂ ਸਾਲ ਦੀ ਆਮਦ ਤੇ ਜਿੱਥੇ ਲੋਕਾਂ ਨੂੰ ਉਮੀਦ ਸੀ ਕਿ ਅੱਜ ਠੰਡ ਘੱਟ ਹੋਵੇਗੀ ਤੇ ਧੁੰਦ ਵੀ ਘੱਟ ਹੋਵੇਗੀ, ਪਰ ਨਵੇਂ ਸਾਲ ਦੇ ਪਹਿਲੇ ਦਿਨ ਹੀ ਰਾਤ ਤੋਂ ਹੀ ਧੁੰਦ ਦੇ ਚਾਦਰ ਨੇ ਆਪਣੇ ਪੈਰ ਪਸਾਰ ਲਏ ਨੇ। ਨਾਭਾ ਵਿਖੇ ਦਿਨ ਚੜ੍ਹਦਿਆਂ ਹੀ ਆਮ ਦਿਨਾਂ ਨਾਲੋਂ ਅੱਜ ਧੁੰਦ ਬਹੁਤ ਜ਼ਿਆਦਾ ਦੇਖਣ ਨੂੰ ਮਿਲੀ ਅਤੇ ਆਉਣ ਜਾਣ ਵਾਲੇ ਵਾਹਨਾਂ ਨੂੰ ਚਾਲਕਾਂ ਨੂੰ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਅਤੇ ਅੱਜ ਆਮ ਦਿਨਾਂ ਨਾਲੋਂ ਵੀ ਠੰਡ ਜ਼ਿਆਦਾ ਵੇਖੀ ਹੈ।
ਮਹਾਰਾਜ ਜੀ।
ਪਵਨ ਕੁਮਾਰ ਜੀ, ਇਹ ਕਿੱਥੇ ਜਾਣਾ ਸੀ ਤੁਸੀਂ?
ਮੈਂ ਲੁਧਿਆਣੇ ਜਾਣਾ ਸੀਗਾ ਜੀ ਅਤੇ ਧੁੰਦ ਇੰਨੀ ਬਹੁਤ ਜ਼ਿਆਦਾ ਆ, ਮੈਂ ਕਾਰ 'ਤੇ ਜਾ ਰਿਹਾ ਸੀ, ਕਾਰ ਪਿੱਛੇ ਪਾਰਕ ਕਰਕੇ ਆਇਆ ਮੈਂ ਅਤੇ ਵਾਰ ਵਾਰ ਗੱਡੀ 'ਤੇ ਕੱਪੜਾ ਮਾਰਨਾ, ਹੀਟਰ ਚਲਾ ਰੱਖਿਆ ਜੀ ਅਸੀਂ ਨੇ। ਅਤੇ ਧੁੰਦ ਦੇ ਵਿੱਚ ਅਸੀਂ ਸੋਚਿਆ ਸੀ ਪਹਿਲਾਂ ਚਲੋ ਨਹੀਂ ਹੋਣੀ ਧੁੰਦ, ਧੁੰਦ ਅੱਜ ਬਹੁਤ ਜ਼ਿਆਦਾ ਆ ਜੀ। ਐਕਸੀਡੈਂਟ ਹੋਣ ਦੇ ਬਹੁਤ ਜ਼ਿਆਦਾ ਕਾਰਨ ਇਹ ਹੀਟਰ ਲਾ ਕੇ ਰੱਖੇ ਹੋਏ ਨੇ ਜੀ ਅਸੀਂ ਨੇ, ਫਿਰ ਵੀ ਹੀਟਰ 'ਚ ਇੰਨਾ ਕੰਮ ਨਹੀਂ, ਫਿਰ ਵੀ ਸਾਨੂੰ ਥੋੜ੍ਹਾ ਟਾਈਮ ਚੱਲ ਕੇ ਖੜ੍ਹਨਾ ਪੈ ਰਿਹਾ ਜੀ। ਅਸੀਂ ਅਜੇ ਨਾਭੇ ਪਹੁੰਚੇ ਹਾਂ ਜੀ ਅਤੇ ਅਸੀਂ ਅੱਗੇ ਲੁਧਿਆਣੇ ਤੱਕ ਜਾਣਾ। ਅੱਜ ਐਕਸੀਡੈਂਟ ਹੋਣ ਦੇ ਖ ਖਤਰੇ ਵੀ ਬਹੁਤ ਜ਼ਿਆਦਾ ਲੱਗ ਰਹੇ ਨੇ ਜੀ, ਇਸ ਕਰਕੇ ਅਸੀਂ ਰੁਕ ਰੁਕ ਕੇ ਜਾ ਰਹੇ ਹਾਂ।
ਅੱਜ ਟੈਂਪਰੇਚਰ ਵੀ ਘੱਟ ਹੈ।
ਹਾਂਜੀ, ਟੈਂਪਰੇਚਰ ਅੱਜ ਛੇ ਡਿਗਰੀ ਦਾ ਸ਼ੋਅ ਕਰ ਰਿਹਾ ਜੀ। ਅੱਜ ਠੰਡ ਵੀ ਅੱਗੇ ਨਾਲੋਂ ਬਹੁਤ ਜ਼ਿਆਦਾ ਆ। ਸਾਨੂੰ ਉਮੀਦ ਸੀ ਨਵੇਂ ਸਾਲ 'ਤੇ ਠੰਡ ਘੱਟ ਹੋ ਜਾਂਦੀ ਆ, ਲੇਕਿਨ ਅੱਜ ਬਹੁਤ ਜ਼ਿਆਦਾ ਠੰਡ ਆ ਜੀ।
ਬੰਟੀ ਜੀ, ਕਾਹਦਾ ਕੰਮ ਕਰਦੇ ਤੁਸੀਂ?
ਆਪਾਂ ਦੁੱਧ ਦਾ ਕਰਦੇ ਹਾਂ ਭਾਜੀ।
ਅੱਜ ਕਿੰਨੀ ਕੁ ਧੁੰਦ ਆ ਨਵੇਂ ਸਾਲ?
ਅੱਜ ਬਹੁਤ ਜ਼ਿਆਦਾ ਧੁੰਦ ਆ ਜੀ। ਸਾਨੂੰ ਐ ਸੀਗਾ ਕਿ ਅੱਗੇ ਨਾਲੋਂ ਘੱਟ ਹੋਏਗੀ, ਬਟ ਅੱਜ ਬਹੁਤ ਹੀ ਜ਼ਿਆਦਾ ਧੁੰਦ ਹੈ। ਬਸ ਹੋਰ।
ਤੇ ਅਹ, ਨਵਾਂ ਸਾਲ ਵੀ ਅੱਜ।
ਹਾਂ ਜੀ, ਨਵੇਂ ਸਾਲ ਤੇ ਸਭ ਨੂੰ ਲੱਖ ਲੱਖ ਮੁਬਾਰਕਾਂ, ਪਰ ਧੁੰਦ ਬਹੁਤ ਹੈ, ਠੰਡ ਬਹੁਤ ਹੈ, ਕੰਮ ਕਰਨਾ ਬਹੁਤ ਔਖਾ ਹੋਇਆ ਪਿਆ ਏ।
ਅਹ, ਜਿਵੇਂ ਜ਼ਿਆਦਾ ਧੁੰਦ ਹੋਣ ਕਾਰਨ ਕਿਹੜੇ ਕਿਹੜੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਮੁਸ਼ਕਲਾਂ ਦਾ ਸਾਹਮਣਾ ਇੱਕ ਤਾਂ ਜੀ ਟ੍ਰੈਫਿਕ ਤੋਂ ਬੜਾ ਡਰ ਲੱਗਦਾ ਗਾ ਵੀ ਕਿਤੇ ਕੋਈ ਵਿੱਚ ਨਾ ਮਾਰ ਜੇ, ਵਾਹੀਕਲ ਵਗੈਰਾ 'ਤੇ ਹੁੰਦੇ ਆਗੇ, ਹੈ ਨਾ ਜੀ, ਕਿ ਧੁੰਦ ਬਹੁਤ ਆ ਗਈ, ਇਸ ਕਰਕੇ।
ਹੂੰ ਐਕਸੀਡੈਂਟ ਦਾ ਜ਼ਿਆਦਾ
ਐਕਸੀਡੈਂਟ ਦਾ ਬਹੁਤ ਡਰ ਆ ਜੀ।